ਰੱਖਿਆ। ਅਸੀਂ ਸਿਰਫ ਕੱਲ੍ਹ ਦੀ ਹੀ ਕੋਸ਼ਿਸ਼ ਨਹੀਂ ਕਰ ਰਹੇ, ਸ਼ਾਇਦ ਤੁਹਾਡੇ ਧਿਆਨ ਵਿੱਚ ਹੋਊਗਾ, ਲਗਭਗ ਡੇਢ ਸਾਲ ਹੋ ਗਿਆ ਕੋਸ਼ਿਸ਼ਾਂ ਕਰਦਿਆਂ ਨੂੰ। ਪਿਛਲੇ ਸਾਲ ਵੀ ਅਸੀਂ ਇਕੱਠ ਕੀਤਾ ਸੀ, ਪਰ ਸਾਨੂੰ ਇਸੇ ਤਰੀਕੇ ਨਾਲ ਨਿਰਾਸ਼ਾ ਦਾ ਮੂੰਹ ਆ ਜਿਹੜਾ ਉਹ ਦੇਖਣਾ ਪਿਆ ਸੀਗਾ। ਪਰ ਫਿਰ ਵੀ ਅਸੀਂ ਲਗਾਤਾਰ ਲੱਗੇ ਹੋਏ ਆ। ਅਸੀਂ ਪਿੰਡ ਦੇ ਲਈ ਫਿਕਰਮੰਦ ਆ, ਕਿਉਂਕਿ ਪਿੰਡ ਦੇ ਵਿੱਚੋਂ ਲਗਾਤਾਰ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਅਸੀਂ ਆਪਣੇ ਹੱਥੀਂ ਢੋ ਰਹੇ ਆ। ਚਿੱਟੇ ਵਰਗੀ ਨਾਮੁਰਾਦ ਬਿਮਾਰੀ ਦੇ ਭੇਂਟ ਆ ਜਿਹੜੇ ਸਾਡੇ ਨੌਜਵਾਨ ਲਗਾਤਾਰ ਚੜ੍ਹ ਰਹੇ ਆ। ਸੋ ਜਿਸ ਤਰੀਕੇ ਦੇ ਨਾਲ ਅਸੀਂ ਕੱਲ੍ਹ ਦੀ ਤਿਆਰੀ ਕਰ ਰਹੇ ਹਾਂ, ਸਾਨੂੰ ਆਸ ਸੀ ਕਿ ਪਿੰਡ ਵਾਸੀ ਬਹੁਤ ਵੱਡੀ ਗਿਣਤੀ ਦੇ ਵਿੱਚ ਧਰਮਸ਼ਾਲਾ ਦੇ ਵਿੱਚ ਪਹੁੰਚਣਗੇ, ਪਰ ਅਸੀਂ ਤੁਹਾਡੇ ਤੋਂ ਬਹੁਤ ਨਾਰਾਜ਼ ਹਾਂ। ਤੁਹਾਡੇ ਤੇ ਸਾਡਾ ਉਲਾਂਭਾ ਹੈ ਕਿ ਤੁਸੀਂ ਸਾਨੂੰ ਲਗਾਤਾਰ ਨਿਰਾਸ਼ ਕਰਦੇ ਹੋ। ਸ਼ਾਇਦ ਤੁਹਾਨੂੰ ਸਾਰਿਆਂ ਨੂੰ ਇਹ ਲੱਗਦਾ ਕਿ ਬਾਹਰੋਂ ਕੋਈ ਆਊਗਾ ਤੇ ਬਾਹਰੋਂ ਆ ਕੇ ਸਾਡੀਆਂ ਸਮੱਸਿਆਵਾਂ ਦਾ ਕੋਈ ਇੱਥੇ ਹੱਲ ਕਰ ਜੂਗਾ। ਅਸੀਂ ਬਹੁਤ ਵੱਡੇ ਭੁਲੇਖੇ ਵਿੱਚ ਆ, ਕਿਉਂਕਿ ਬਾਹਰੋਂ ਕੋਈ ਨਹੀਂ ਆਊਗਾ। ਜੋ ਵੀ ਸਮੱਸਿਆ ਉਹਦਾ ਤੁਹਾਨੂੰ ਹੱਲ ਖੁਦ ਕਰਨਾ ਪੈਣਾ, ਉਹਦੇ ਨਾਲ ਖੁਦ ਭਿੜਨਾ ਪੈਣਾ। ਇਤਿਹਾਸ ਚੱਕ ਕੇ ਵੇਖ ਲਓ, ਜਿੰਨੇ ਵੀ ਸਾਡੇ ਗੁਰੂ ਪੀਰ ਹੋਏ ਆ, ਯੋਧੇ ਹੋਏ ਆ, ਭਗਤ ਸਿੰਘ, ਕਰਤਾਰ ਸਿੰਘ ਸਰਾਭੇ, ਗਦਰੀ ਬਾਬਿਆਂ ਦੀ ਗੱਲ ਕਰੀਏ, ਸ਼ਹੀਦ ਊਧਮ ਸਿੰਘ ਦੀ ਗੱਲ ਕਰੀਏ, ਉਹ ਆਪਣੇ ਹਾਲਾਤਾਂ ਨਾਲ ਲੜੇ, ਹਾਲਾਤਾਂ ਨਾਲ ਲੜੇ, ਸਮੱਸਿਆਵਾਂ ਦਾ ਹੱਲ ਕੀਤਾ। ਪਰ ਸਾਨੂੰ ਇਹ ਆਸ ਆ ਕਿ ਕੋਈ ਨਾ ਕੋਈ ਸਰਕਾਰ ਆਊਗੀ, ਸਰਕਾਰੀ ਅਧਿਕਾਰੀ ਆਉਣਗੇ, ਪਰ ਲਗਾਤਾਰ ਤੁਹਾਡੇ ਸਾਹਮਣੇ ਆ, ਜਿੰਨੀਆਂ ਸਰਕਾਰਾਂ ਆਈਆਂ ਸਾਰਿਆਂ ਨੇ ਲਗਾਤਾਰ ਚਿੱਟੇ ਵਾਲੇ ਮਸਲੇ ਤੇ ਸਿਆਸਤ ਕੀਤੀ, ਲਗਾਤਾਰ ਲਾਰੇਬਾਜ਼ੀਆਂ ਲਾਈਆਂ ਸਾਨੂੰ ਕਿ ਅਸੀਂ ਚਿੱਟੇ ਦਾ ਹੱਲ ਕਰਾਂਗੇ, ਇਹਨੂੰ ਜੜੋਂ ਖਤਮ ਕਰ ਦਿਆਂਗੇ ਜੀ, ਅਸੀਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਤੇ ਆਹ ਨਵੇਂ ਇਨਕਲਾਬੀਆਂ ਨੇ ਤਾਂ ਹੱਦ ਹੀ ਕਰਤੀ ਆ। ਭੁਲੇਖਾ ਬਹੁਤ ਵੱਡਾ, ਬਹੁਤ ਵੱਡੇ ਭੁਲੇਖੇ ਵਿੱਚ ਆ ਅਸੀਂ।
ਆ ਥੋੜੇ ਹੀ ਦਿਨ ਹੋ ਗਏ ਆ, ਦੋ ਚਾਰ ਦਿਨ ਹੋ ਗਏ ਆ, ਐਮਐਲਏ ਸਾਹਿਬ ਇੱਥੇ ਆਏ ਸੀ ਅਮੋਲਕ ਜੀ। ਅਸੀਂ ਉਹਨਾਂ ਨੂੰ, ਬੱਚੇ ਦੋ ਮਿੰਟ, ਅਸੀਂ ਉਹਨਾਂ ਨੂੰ ਸਵਾਲ ਕੀਤੇ, ਅਸੀਂ ਉਹਨਾਂ ਨੂੰ ਪੁੱਛਿਆ ਕਿ ਐਮਐਲਏ ਸਾਹਿਬ ਕਿ ਜਿਹੜਾ ਘਰਾਂ ਤੇ ਪੀਲਾ ਪੰਜਾ ਚੱਲਿਆ, ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਆ ਤੁਸੀਂ, ਅਸੀਂ ਨਹੀਂ ਕਹਿੰਦੇ ਕਿ ਉਹ ਨਸ਼ਾ ਤਸਕਰ ਸਹੀ ਸੀਗੇ, ਅਸੀਂ ਕਹਿੰਦੇ ਆ ਕਿ ਉਹ ਗਲਤ ਆ, ਕਾਰਵਾਈ ਹੋਣੀ ਚਾਹੀਦੀ ਸੀ। ਪਰ ਜਿਹੜੇ ਵੱਡੇ ਪੱਧਰ ਤੇ ਵੱਡੇ ਵੱਡੇ ਮਗਰਮੱਛ ਕਰੋੜਾਂ ਅਰਬਾਂ ਰੁਪਈਆਂ ਦਾ ਚਿੱਟਾ ਵੇਚਦੇ ਆ, ਉਹਨਾਂ ਦੇ ਘਰਾਂ ਵੱਲ ਪੀਲਾ ਪੰਜਾ ਕਿਉਂ ਨਹੀਂ ਚੱਲਿਆ? ਉਹਨਾਂ ਦੇ ਘਰਾਂ ਵੱਲ ਬੁਲਡੋਜ਼ਰ ਦਾ ਮੂੰਹ ਕਿਉਂ ਨਹੀਂ ਹੋਇਆ? ਤਾਂ ਐਮਐਲਏ ਸਾਹਿਬ ਦਾ ਜਵਾਬ ਸੀ, ਤੁਸੀਂ ਦੇਖ ਲਿਓ ਔਨ ਰਿਕਾਰਡ ਵੀਡੀਓ ਪਈਆਂ ਸੋਸ਼ਲ ਮੀਡੀਆ ਤੇ, ਉਹ ਸਾਨੂੰ ਕਹਿੰਦੇ ਕਿ ਤੁਸੀਂ ਸਾਨੂੰ ਦੱਸ ਦਿਓ ਵੱਡੇ ਪੱਧਰ ਤੇ ਚਿੱਟਾ ਕੌਣ ਵੇਚਦਾ, ਅਸੀਂ ਉਹਨਾਂ ਵੱਡੇ ਮਗਰਮੱਛਾਂ ਤੇ ਕਾਰਵਾਈ ਕਰਾਂਗੇ। ਬੇਨਤੀ ਆ ਬੱਚਿਆਂ ਨੂੰ ਚੁੱਪ ਕਰਾ ਦਿਓ। ਤੁਸੀਂ ਸਾਨੂੰ ਦੱਸ ਦਿਓ ਕਿ ਵੱਡੇ ਪੱਧਰ ਤੇ ਚਿੱਟਾ ਕੌਣ ਵੇਚਦਾ, ਅਸੀਂ ਉਹਨਾਂ ਤੇ ਕਾਰਵਾਈ ਕਰ ਦਿਆਂਗੇ। ਹੱਦ ਹੋ ਗਈ ਆ ਜਾਹਿਲਪੁਣੇ ਦੀ। ਸੱਤਾ 'ਚ ਤੁਸੀਂ ਬੈਠੇ ਹੋ, ਪਾਵਰ 'ਚ ਤੁਸੀਂ ਹੋ, ਇੰਨੀ ਵੱਡੀ ਪੱਧਰ ਤੇ ਸੀਆਈਡੀ ਤੁਹਾਡੇ ਕੋਲੇ, ਇੰਨੀ ਪੁਲਿਸ ਤੁਹਾਡੇ ਕੋਲੇ, ਪੰਜਾਬ ਦਾ ਸਾਰਾ ਦਾ ਸਾਰਾ IT cell ਤੁਹਾਡੇ ਕੋਲੇ, ਤੇ ਤੁਸੀਂ ਆਮ ਲੋਕਾਂ ਨੂੰ ਇਹ ਗੱਲ ਕਹੋ ਕਿ ਤੁਸੀਂ ਦੱਸ ਦਿਓ ਕੌਣ ਚਿੱਟਾ ਵੇਚਦਾ ਵੱਡੇ ਪੱਧਰ ਤੇ, ਵੱਡੇ ਮਗਰਮੱਛ ਕੌਣ ਆ, ਅਸੀਂ ਕਾਰਵਾਈ ਕਰ ਦਿਆਂਗੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਫਿਰ ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਘਰਾਂ ਤੇ ਪੰਜਾ ਚੱਲਣਾ ਸੰਵਿਧਾਨਕ ਤੌਰ ਤੇ ਸਹੀ ਆ? ਸਾਡੇ ਦੇਸ਼ ਦਾ ਕਾਨੂੰਨ, ਸਾਡਾ ਸੰਵਿਧਾਨ ਇਹ ਅਧਿਕਾਰ ਦਿੰਦਾ ਕਿ ਕਿਸੇ ਦੇ ਘਰਾਂ ਤੇ ਪੰਜਾ ਚਲਾ ਦਿਓ, ਕਿਸੇ ਦੇ ਘਰ ਢਾਹ ਦਿਓ? ਉਹ ਕਹਿੰਦੇ ਤੁਸੀਂ ਜਾਂ ਤਾਂ ਸੰਵਿਧਾਨ ਦੀ ਗੱਲ ਕਰ ਲਓ ਤੇ ਜਾਂ ਫਿਰ ਕਹਿੰਦੇ ਨਸ਼ਾ ਬੰਦ ਕਰ ਲਓ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਸੰਵਿਧਾਨ ਨੇ ਕਦੋਂ ਕਿਹਾ ਗਾ ਵੀ ਕਿ ਚਿੱਟਾ ਨਾ ਬੰਦ ਕਰੋ? ਸੰਵਿਧਾਨ ਕਦੇ ਨਹੀਂ ਇਹ ਕਹਿੰਦਾ ਗਾ ਕਿ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਜਾਂ ਦੇਸ਼ ਦੀਆਂ ਸਮੱਸਿਆਵਾਂ, ਲੋਕਾਂ ਦੀਆਂ ਸਮੱਸਿਆਵਾਂ, ਉਹਨਾਂ ਨੂੰ ਤੁਸੀਂ ਹੱਲ ਨਾ ਕਰੋ। ਔਰ ਨਾਲ ਹੀ ਨਾਲ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਅੱਜ ਐਮਐਲਏ ਦੀ ਕੁਰਸੀ ਤੇ ਬਿਰਾਜਮਾਨ ਹੈਗੇ ਹੋ ਤੇ ਸਿਰਫ ਤੇ ਸਿਰਫ ਸੰਵਿਧਾਨ ਦੀ ਬਦੌਲਤ ਅੱਜ ਐਮਐਲਏ ਦੀ ਕੁਰਸੀ ਤੇ ਹੋ। ਜੇ ਸੰਵਿਧਾਨ ਨਾ ਹੁੰਦਾ ਤਾਂ ਤੁਸੀਂ ਅੱਜ ਐਮਐਲਏ ਨਹੀਂ ਹੋਣਾ ਸੀਗਾ। ਅਗਲੀ ਗੱਲ ਉਹਨਾਂ ਨੇ ਅਸੀਂ ਪੁੱਛੀ ਕਿ DIG ਜੇਲਾ ਸ਼ਸ਼ੀਕਾਂਤ ਜਿੰਨਾ ਵੀ ਇਹ ਰਿਪੋਰਟ ਸੀ ਕਿ ਪੌਣੇ ਦੋ ਸੌ ਬੰਦਾ, ਵੱਡੇ ਵੱਡੇ ਮਗਰਮੱਛ ਆ ਜਿਹੜੇ, ਉਹਨਾਂ ਨੇ ਅਕਾਲੀ ਦਲ ਨੂੰ ਜਿਹੜੀ ਰਿਪੋਰਟ ਸੌਂਪੀ ਸੀ, ਲਿਸਟ ਬਣਾਈ ਸੀ, ਅਸੀਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ। ਉਹਨਾਂ ਨੇ ਲਿਸਟ ਬਣਾਈ ਸੀ ਕਿ ਆਹ ਪੌਣੇ ਦੋ ਸੌ ਬੰਦਾ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਡੇ ਵੱਡੇ ਨੇਤਾ ਤੇ ਪੁਲਿਸ ਦੇ ਵੱਡੇ ਵੱਡੇ ਜਿਹੜੇ ਕਰਮਚਾਰੀ ਆ, ਇੱਥੋਂ ਤੱਕ ਫੌਜ ਦੇ ਕਰਮਚਾਰੀ ਆ, ਪੌਣੇ ਦੋ ਸੌ ਬੰਦਾ, ਇਹ ਵੱਡੇ ਵੱਡੇ ਮਗਰਮੱਛ ਕਰੋੜਾਂ ਅਰਬਾਂ ਦਾ ਚਿੱਟੇ ਦੀ ਸਮਗਲਿੰਗ ਕਰਦੇ ਆ। ਉਹ ਰਿਪੋਰਟ ਸਰਕਾਰ ਨੂੰ ਸੌਂਪੀ ਸੀ ਤੇ ਅੱਜ ਵੀ ਉਹ ਰਿਪੋਰਟ ਸਰਕਾਰ ਦੇ ਰਿਕਾਰਡ ਦੇ ਵਿੱਚ ਪਈ ਹੋਈ ਆ। ਤੇ ਤੁਸੀਂ ਉਹ ਰਿਪੋਰਟ ਜਨਤਕ ਕਿਉਂ ਨਹੀਂ ਕਰਦੇ? ਤੁਸੀਂ ਉਹ ਰਿਪੋਰਟ ਜਨਤਕ ਕਰਕੇ ਵੱਡੇ ਵੱਡੇ ਮਗਰਮੱਛਾਂ ਨੂੰ ਚੱਕ ਸਕਦੇ ਹੋ, ਕਾਰਵਾਈ ਕਰ ਸਕਦੇ ਹੋ, ਤੇ ਫੇਰ ਤੁਸੀਂ ਆਹ ਯੁੱਧ ਨਸ਼ਿਆਂ ਵਿਰੁੱਧ ਲਾ ਕੇ ਲਿਖ ਕੇ ਤੇ ਲਿਖਦੇ ਹੋ ਕਿ WhatsApp ਰਾਹੀਂ ਸਾਨੂੰ ਜਾਣਕਾਰੀ ਦਿਓ। ਇਹ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ। ਨਸ਼ਾ ਜਿਹੜਾ ਉਹ ਸ਼ਸ਼ੀਕਾਂਤ ਦੀ ਰਿਪੋਰਟ, DIG ਜੇਲ੍ਹਾਂ ਦੀ ਰਿਪੋਰਟ ਜਨਤਕ ਕਰਕੇ ਜੜੋਂ ਖਤਮ ਕੀਤਾ ਜਾ ਸਕਦਾ। ਤੁਸੀਂ ਇਹ ਕਿਉਂ ਨਹੀਂ ਕਰਦੇ? ਤਾਂ ਇਹਦੇ ਤੇ ਵੀ ਉਹਨਾਂ ਦਾ ਕੋਈ ਜਵਾਬ ਨਹੀਂ ਸੀਗਾ, ਅੱਗੋਂ ਅਕਾਲੀ ਦਲ ਨੂੰ ਘੇਰ ਕੇ ਬਹਿ ਗਏ ਆ। ਸੋ ਸਾਰੀ ਗੱਲਬਾਤ ਤੋਂ ਸਾਫ਼ ਹੁੰਦਾ ਕਿ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈਗੀ ਚਿੱਟੇ ਨੂੰ ਖਤਮ ਕਰਨ ਦੀ।